ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਬਹੁਤ ਸਾਰੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਉਮੀਦ ਕਰਦਾ ਮਸ਼ੀਨਰੀਆਂ ਤੁਹਾਨੂੰ ਚੰਗੀਆਂ ਲੱਗਣਗੀਆਂ ਤੁਹਾਡੇ ਇਲਾਕੇ ਦੀਆਂ। ਤੇ ਗੱਲ ਆਪਾਂ ਕਰਦੇ ਹਾਂ ਆਪਣੇ ਚੈਨਲ ਦਾ, ਪਹਿਲਾਂ ਤਾਂ ਵਟਸਐਪ ਨੰਬਰ ਨੋਟ ਕਰ ਲਓ। ਜੇ ਤੁਸੀਂ ਵੀ ਆਪਦੀ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਵੇਚਣਾ ਹੈ ਤਾਂ ਉੱਪਰ ਨੰਬਰ ਆਪਣਾ ਚੱਲਦਾ ਰਹਿੰਦਾ ਬਾਰ-ਬਾਰ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆਹ ਕੁਛ ਆਪਣੇ ਕੋਲ ਭੇਜ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਕੋਲ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, ਆਹ ਬਰੇਜ਼ਾ ਐਲ ਡੀ ਆਈ ਸੀਗੀ ਪਹਿਲਾਂ ਤੇ ਇਹਨਾਂ ਨੇ ਕਨਵਰਟ ਕਰਵਾ ਕੇ ਵੀ ਡੀ ਆਈ 'ਚ ਕਰਵਾਈ ਹੋਈ ਹੈ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਆਹ ਤੇ ਦੂਜੇ ਓਨਰ ਹੈ ਜੀ, ਸੈਕਿੰਡ ਓਨਰ ਹੈ। ਮਾਲਕ ਨੇ ਡਿਮਾਂਡ ਆਪਣੇ ਕੋਲੇ ਜਿਹੜੀ ਲਾ ਕੇ ਭੇਜੀ ਹੈ ਛੇ ਚਾਲੀ ਲਾ ਕੇ ਭੇਜੀ ਹੈ। ਖੋਖਰ ਕਲਾਂ ਮਾਲਕ ਦਾ ਏਰੀਆ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਹਾਲਤ ਬਹੁਤ ਵਧੀਆ, ਅੰਦਰੋਂ ਵੀ ਪੂਰੀ ਟੌਪ ਦੀ ਪਈ ਹੈ, ਜਮਾਂ ਨਵੀਂ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ। ਨੰਬਰ ਪਚਾਸੀ ਦੋ ਸੌ ਪਚਾਸੀ ਤਿਰਾਨਵੇਂ ਇੱਕ ਸੌ ਚੁਰੰਜਾ ਜਿਨ੍ਹਾਂ ਦੀ ਗੱਡੀ ਹੈ ਜੀ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਬਲੇਰੋ ਐਸ ਐਲ ਐਕਸ ਡੀਜ਼ਲ ਤੇ ਗੱਡੀ ਆ, ਦੋ ਹਜ਼ਾਰ ਦਸ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਗੱਡੀ ਖੜੀ ਹੈ ਸੰਗਰੂਰ ਏਰੀਆ 'ਚ, ਨਵੇਂ ਟਾਇਰਾਂ 'ਚ ਗੱਡੀ ਹੈ ਜੀ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਸਾਫ਼ ਸੁਥਰੀ ਗੱਡੀ ਹੈ। ਦਸ ਮਾਡਲ ਹੈ, ਫਿਰ ਵੀ ਐਵੇਂ ਲੱਗਦੀ ਹੈ ਵੀ ਸੋਲਾਂ ਸਤਾਰਾਂ ਮਾਡਲ ਹੈ। ਕੋਈ ਝਰੀਟ ਨਹੀਂ, ਕੋਈ ਟੱਚਿੰਗ ਨਹੀਂ, ਕੋਈ ਐਕਸੀਡੈਂਟਡ ਨਹੀਂ। ਸੰਗਰੂਰ ਖੜੀ ਹੈ, ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਆਜੋ, ਘਰੇ ਗੱਡੀ ਖੜੀ ਹੈ, ਦੇਖ ਲਿਓ, ਟਰਾਈ ਲੈ ਲਿਓ, ਕਾਗਜ਼ ਪੱਤਰ ਚੈੱਕ ਕਰ ਲਿਓ ਤੇ ਆਪਦੀ ਪੂਰੀ ਤਸੱਲੀ ਕਰਕੇ ਦੇਖ ਕੇ ਫਿਰ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ, ਅਠਾਨਵੇਂ ਸੱਤ ਸੌ ਬਾਈ ਉਨੱਤੀ ਛੇ ਸੌ ਤਿਰਾਸੀ ਨੰਬਰ ਤੇ ਗੱਲ ਕਰ ਲਿਓ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਵੇਚਣਾ ਚਾਹੁੰਦਾ ਹੈ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ ਜੀ। ਆਪਣੇ ਕੋਲੇ ਆਪਣੇ ਵਟਸਐਪ ਨੰਬਰ ਤੇ ਭੇਜ ਦਿਓ। ਵਟਸਐਪ ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਉਹ ਚੈਨਲ ਦਾ ਨੰਬਰ ਹੈ ਜੀ। ਹੁਣ ਆਪਾਂ ਸਵਿਫਟ ਜ਼ੈਡ ਡੀ ਆਈ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਇਸ ਗੱਡੀ ਦੀ ਮੰਗ ਆਪਣੇ ਕੋਲੇ ਪਹੁੰਚੀ ਆ। ਬਠਿੰਡਾ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ, ਨੁਕਸ ਵੀ ਕੋਈ ਨਹੀਂ, ਚਲਾਉਣ 'ਚ ਵੀ ਗੱਡੀ ਇੱਕ ਨੰਬਰ ਹੈ। ਇੰਜਣ ਗੇਅਰ ਦੇਖ ਲਓ, ਗੱਡੀ ਦੇਖ ਲਓ, ਚਾਰੇ ਪਾਸੋਂ ਮਾਲਕ ਨੇ ਫੋਟੋਆਂ ਬਹੁਤ ਚੰਗੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ। ਮਾਲਕ ਕਹਿੰਦੇ ਆ ਫੁੱਲ ਗਰੰਟੀ ਹੈ ਜੀ ਸਾਡੇ ਵੱਲੋਂ। ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਅੰਦਰ ਬਾਹਰੋਂ ਚੈੱਕ ਕਰਨੀ ਹੈ। ਬਠਿੰਡੇ ਲਾਗੇ ਖੜੀ ਹੈ ਗੱਡੀ, ਜਾ ਕੇ ਦੇਖ ਲਿਓ। ਤਿੰਨ ਪੈਂਤੀ ਮੰਗ ਹੈ, ਲੈਸ ਹੋ ਜਾਊਗਾ। ਮਾਲਕ ਨੇ ਕਿਹਾ ਰੇਟ ਪੂਰਾ ਘਟਾ ਦਾਂਗੇ ਮੌਕੇ ਤੇ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੜਿਨਵੇਂ ਇੱਕ ਸੌ ਸੰਤਾਲੀ ਅਠੱਤਰ ਛੇ ਸੌ ਇਕਤਾਲੀ।
ਤੇ ਵੈਗਨਰ ਗੱਡੀ ਹੁਣ ਤੁਸੀਂ ਦੇਖੋ ਸਟਿੱਪਣੀ ਨਾਲ ਹੈ, ਅਪੋਲੋ ਦੇ ਟਾਇਰ, ਦੋ ਹਜ਼ਾਰ ਦਸ ਮਾਡਲ ਗੱਡੀ ਆ, ਸੀ ਐਨ ਜੀ ਟੈਂਕ ਲੱਗਿਆ ਹੋਇਆ, ਗੱਡੀ ਬਹੁਤ ਚੰਗੀ ਹੈ। ਪਚਾਸੀ ਹਜ਼ਾਰ ਰੁਪਈਆ ਮੰਗ ਮਾਲਕ ਨੇ ਪਾਈ ਹੈ ਤੇ ਵੈਗਨਰ ਗੱਡੀ ਦੀ ਕਾਫੀ ਡਿਮਾਂਡ ਆ ਰਹੀ ਹੈ ਜੀ। ਵੈਗਨਰ ਗੱਡੀ ਆਹ ਦੇਖੋ ਤੁਸੀਂ, ਰੰਗ ਦੇਖੋ, ਗੱਡੀ ਦੇਖੋ, ਗੱਡੀ ਖੜੀ ਹੈ ਮਲੋਟ, ਜਾ ਕੇ ਦੇਖਣੀ ਆ ਜਾ ਕੇ ਵੀ ਦੇਖੋ ਜੀ। ਮਾਲਕ ਨੇ ਕਿਹਾ ਕਮੀ ਪੇਸ਼ੀ ਕੋਈ ਨਹੀਂ, ਜੇ ਕੋਈ ਕਮੀ ਪੇਸ਼ੀ ਹੈਗੀ ਆ ਤਾਂ ਗੱਡੀ ਛੱਡ ਜਿਓ, ਨਾ ਲੈ ਕੇ ਜਾਇਓ। ਤੇ ਮਾਲਕ ਨੇ ਕਿਹਾ ਇੱਕ ਰੁਪਈਆ ਗੱਡੀ ਭਾਲਦੀ ਨਹੀਂ। ਮਾਲਕ ਕਹਿੰਦੇ ਆ ਫੁੱਲ ਗਾਰੰਟੀ ਆ ਹਰ ਚੀਜ਼ ਦੀ, ਇੰਜਣ ਤੋਂ ਲੈ ਕੇ ਬਾਡੀ ਲਾਈਨ ਤੋਂ ਲੈ ਕੇ ਉੱਪਰ ਥੱਲੇ ਦੀ ਪੂਰੀ ਜੀ। ਤੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ ਤੇ ਪਚਾਸੀ ਹਜ਼ਾਰ ਦੀ ਡਿਮਾਂਡ ਹੈ, ਲੈਸ ਬਸ ਹੋ ਜਾਊਗਾ। ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਰੇਟ ਕਰ ਲਾਂਗੇ। ਤੇ ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ ਵਧੀਆ ਪ੍ਰੋਪਰ ਆਪਾਂ ਨੂੰ ਮਿਲ ਜਾਣਗੇ, ਮੈਟਿੰਗ ਮੂਟਿੰਗ ਵਧੀਆ ਮਿਲ ਜੂਗੀ। ਬਾਕੀ ਚਾਰੇ ਪਾਸੋਂ ਦੇਖ ਹੀ ਰਹੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਨੰਬਰ ਮਾਲਕ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ। ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੇ ਕੋਈ ਆ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਗਾ। ਬਾਕੀ ਗੱਡੀਆਂ ਦੀ ਮਸ਼ੀਨਰੀਆਂ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਗੱਡੀਆਂ ਅੱਗੇ ਵੀ ਤੁਹਾਨੂੰ ਮਿਲ ਜਾਣਗੀਆਂ ਵਧੀਆ ਸਸਤੀਆਂ ਵਧੀਆ ਰੇਟਾਂ 'ਚ ਤੁਹਾਡੇ ਇਲਾਕੇ 'ਚੋਂ। ਬਾਕੀ ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਉਵੇਂ ਉਵੇਂ ਆਪਾਂ ਤੁਹਾਡੇ ਏਰੀਏ 'ਚੋਂ ਮਸ਼ੀਨਰੀਆਂ ਜਿਹੜੀ ਮਸ਼ੀਨਰੀ ਵਾਸਤੇ ਕਹਿੰਦੇ ਹੋ ਉਹੀ ਆਪਾਂ ਲੈ ਕੇ ਪਹੁੰਚ ਜਾਂਦੇ ਹਾਂ ਜੀ। ਅੱਗੇ ਤੁਹਾਨੂੰ ਇਨੋਵਾ ਗੱਡੀ ਵੀ ਮਿਲੂਗੀ, ਕਾਫੀ ਡਿਮਾਂਡ ਆ ਰਹੀ ਸੀਗੀ ਇਨੋਵਾ ਗੱਡੀ ਵਾਸਤੇ। ਆਲਟੋ ਹੈ ਜੀ ਬਹੁਤ ਸਸਤੀ, ਤੇ ਹੋਰ ਵੀ ਗੱਡੀਆਂ ਜੀ। ਗੱਲ ਕਰਦੇ ਹਾਂ ਤੇ ਆਪਣੇ ਚੈਨਲ ਦਾ WhatsApp number note ਕਰ ਲਓ, ਬਾਰ-ਬਾਰ ਤਾਂ ਕਹਿਣਾ ਹੁੰਦਾ ਜੀ ਕਿਉਂਕਿ ਕਈ ਵਾਰੀ ਕਮੈਂਟ ਦੇ ਵਿੱਚ ਲਿਖਿਆ ਹੁੰਦਾ ਵੀ ਅਸੀਂ ਆਪਦੀ ਕੋਠੀ ਸੇਲ ਕਰਨੀ ਹੈ, ਮਕਾਨ ਸੇਲ ਕਰਨਾ, ਜਾਂ ਫਿਰ ਕਹਿੰਦੇ ਹੁੰਦੇ ਆ ਵੀ ਅਸੀਂ ਆਪਦੀ ਗੱਡੀ ਵੇਚਣੀ ਹੈ। ਕਮੈਂਟਾਂ 'ਚ ਨਾ ਲਿਖਿਆ ਕਰੋ ਜੀ ਵੇਚਣ ਬਾਰੇ, ਜਿਹਨੇ ਵੇਚਣੀ ਹੈ ਠੀਕ ਹੈ ਜੀ ਆਪਣੇ WhatsApp number ਤੇ ਭੇਜ ਦਿਆ ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈਗਾ, ਠੀਕ ਹੈ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਤਾਂ ਲਾਈਕ ਲਾਜ਼ਮੀ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਪਹਿਲੀ ਵਾਰ ਤੁਸੀਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲ ਜਾਊਗਾ, ਵੱਧ ਤੋਂ ਵੱਧ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਕਰਿਆ ਕਰੋ ਆਪਦਾ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਹੁਣ ਜਿਹੜੀ ਗੱਡੀ ਪਹੁੰਚੀ ਆ ਇਨੋਵਾ ਪਹੁੰਚੀ ਆ ਜੀ ਫੋਰ। ਗੱਡੀ ਦਾ ਜਿਹੜਾ ਨੰਬਰ ਹੈ ਪੰਜਾਬ ਆਪਾਂ ਨੂੰ ਮਿਲ ਜਾਊਗਾ ਪੀ ਬੀ ਅਠਾਸੀ, ਦੋ ਹਜ਼ਾਰ ਨੌ ਮਾਡਲ ਗੱਡੀ ਆ, ਫਾਸਟ ਓਨਰ ਹੈ, ਦੋ ਪਚਾਨਵੇਂ ਡਿਮਾਂਡ ਹੈ ਜੀ। ਭਿੱਖੀ ਵਾਈਂਡ ਇਹਨਾਂ ਦਾ ਏਰੀਆ, ਭਿੱਖੀ ਵਾਈਂਡ, ਦੋ ਪਚਾਨਵੇਂ ਡਿਮਾਂਡ ਹੈ। ਚੌਂਤੀ ਤੱਕ ਪਾਸਿੰਗ ਰੀਨਿਊ ਹੋਈ ਹੈ, ਦੋ ਹਜ਼ਾਰ ਚੌਂਤੀ ਤੱਕ, ਬਹੁਤ ਅੱਗੇ ਤੱਕ ਇਹਨਾਂ ਨੇ ਕਰਵਾ ਰੱਖੀ ਹੈਗੀ। ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਬਾਕੀ ਚਾਰੇ ਪਾਸੋਂ ਫੋਟੋਆਂ ਦੇਖ ਰਹੇ ਹੋ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂਗੀ ਕਿਉਂਕਿ ਫੋਟੋਆਂ 'ਚ ਸਾਰਾ ਕੁਝ ਲਗਭਗ ਪਤਾ ਲੱਗ ਹੀ ਰਿਹਾਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਗੱਡੀ ਆਪਾਂ ਨੂੰ ਇੱਕ ਨੰਬਰ ਮਿਲ ਜੂਗੀ। ਸੀਟ ਕਵਰ, ਮੈਟਿੰਗ, ਸਾਰਾ ਇੰਟੀਰੀਅਰ ਵਗੈਰਾ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ। ਸਾਫ ਸੁਥਰੀ ਮਾਲਕ ਨੇ ਰੱਖੀ ਹੋਈ ਆ। ਨੌ ਮਾਡਲ ਆ, ਫਿਰ ਵੀ ਗੱਡੀ ਦੀ ਹਾਲਤ ਬਹੁਤ ਵਧੀਆ ਪਈ ਹੈਗੀ। ਤੇ ਕਾਗਜ਼ ਪੱਤਰ ਚੈੱਕ ਕਰ ਸਕਦੇ ਹੋ ਜਾ ਕੇ। ਨੰਬਰ ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਸੱਤ ਸੌ ਅਠਾਸੀ ਤੇ ਅਠੱਤੀ ਇੱਕ ਸੌ ਚੌਦਾਂ। ਇਨੋਵਾ ਗੱਡੀ ਦੇਖ ਲਈ, ਹੁਣ ਤੁਸੀਂ ਆਲਟੋ ਐਲ ਐਕਸ ਆਈ ਇੱਕ ਗੱਡੀ ਦੇਖੋ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ, ਟਾਇਰ ਨਵੇਂ ਨੇ ਤੇ ਰੇਟ ਹੈ ਕੁੱਲ ਸਤਾਸੀ ਹਜ਼ਾਰ ਰੁਪਿਆ। ਦੋ ਹਜ਼ਾਰ ਅੱਠ ਮਾਡਲ ਹੈ, ਮੋਗਾ ਇਹਨਾਂ ਦਾ ਏਰੀਆ ਜੀ, ਧਰਮਕੋਟ ਗੱਡੀ ਖੜੀ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਕੋਈ ਵੀ ਆਵੀ ਤਸੱਲੀ ਕਰਨਾ ਚਾਹੁੰਦਾ ਆਪਦੀ ਤਾਂ ਜਾ ਕੇ ਦੇਖ ਸਕਦੇ ਹੋ। ਸਤਾਸੀ ਹਜ਼ਾਰ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ, ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ। ਗੱਡੀ ਦਾ ਰੰਗ ਗੋਲਡਨ ਹੈ ਤੇ ਨੰਬਰ ਦਿੱਲੀ ਹੈ ਤੇ ਪੰਜਾਬ ਦੇ ਵਿੱਚ ਟਰਾਂਸਫਰ ਹੋਈ ਹੈਗੀ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ, seat cover, matting, mat, music system ਪੂਰਾ ਵਧੀਆ ਸਾਰਾ ਕੁਛ ਹੀ। ਮਾਲਕ ਦੇ ਘਰੇ ਗੱਡੀ ਖੜੀ ਹੈ, ਘਰ ਦੀ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਨੱਬੇ ਪੰਜ ਸੌ ਇਕਾਹਠ ਤੇ ਉਨਾਸੀ ਨੌ ਸੌ ਸਤਾਰਾਂ, ਇਸੇ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੀ। ਹੁਣ ਆਪਾਂ ਆਲਟੋ ਗੱਡੀ ਤੁਹਾਡੇ ਖਾਤਰ ਇੱਕ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਆ, ਦੋ ਹਜ਼ਾਰ ਪੰਜ ਮਾਡਲ ਹੈ ਤੇ ਰੇਟ ਮਾਲਕ ਨੇ ਉਨਾਹਠ ਹਜ਼ਾਰ ਰੁਪਇਆ ਕਿਹਾ। ਕਾਦੀਆਂ ਮਾਲਕ ਦਾ ਏਰੀਆ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਉਨਾਹਠ ਹਜ਼ਾਰ ਰੁਪਇਆ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ ਆਲਟੋ, ਅਠਾਨਵੇਂ ਇੱਕ ਸੌ ਸਤਵੰਜਾ ਤੇਈ ਇੱਕ ਸੌ ਛਿਆਨਵੇਂ, ਇਸ ਨੰਬਰ ਤੇ ਮਾਲਕ ਨਾਲ ਗੱਲ ਕਰ ਲਿਓ ਲਾਜ਼ਮੀ। ਗੱਲ ਕਰਕੇ ਕਿਸੇ ਨੇ ਦੇਖਣੀ ਹੈ ਦੇਖੋ, ਚਲਾ ਕੇ ਦੇਖਣੀ ਚਲਾ ਕੇ ਦੇਖੋ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਗੱਡੀਆਂ ਦੀ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ, ਚੰਗੀ ਲੱਗੀ ਹੈ, ਲਾਈਕ ਸ਼ੇਅਰ ਜਰੂਰ ਕਰ ਦਿਓ। ਕਿਸੇ ਨੇ ਆਪਦੀ ਗੱਡੀ, ਘਰ, ਕੋਠੀ ਕੁਝ ਵੀ ਵੇਚਣਾ ਹੈ, ਆਪਣੇ ਕੋਲੇ ਭੇਜੋ ਆਪਣੇ ਵਟਸਐਪ ਨੰਬਰ ਤੇ, ਜਲਦੀ ਤੋਂ ਜਲਦੀ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ। ਬਾਕੀ ਮਿਲਦੇ ਹਾਂ ਜੀ ਜਲਦੀ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਖੁਸ਼ ਰਹੋ ਜੀ, ਜੁੜੇ ਰਹੋ ਚੈਨਲ ਨਾਲ ਤੇ ਮਿਲਦੇ ਹਾਂ ਜਲਦੀ ਆਪਾਂ।